ਸਾਡਾ ਵਧੀਆ ਕੰਮ ਚੱਲ ਰਿਹਾ, ਜਦੋਂ ਤੋਂ ਪੈਦਾ ਹੋਏ ਨੇ ਉਹ ਸਾਡਾ ਵਧੀਆ ਕੰਮ ਚੱਲ ਰਿਹਾ, ਬੁੱਕ ਵਗੈਰਾ ਵਧੀਆ ਵਿਕ ਰਹੇ ਨੇ।
ਹਾਂ
ਇੱਕ ਸਿੱਧੂ ਮੂਸੇ ਵਰਗਾ ਕਾਪੀ ਮੁੰਡਾ ਹੈਗਾ, ਉਹ ਵੀ ਮਿਲ ਕੇ ਗਿਆ ਸੀ। ਕਈ ਗਾਇਕਾਰ ਵੀ ਆਏ ਨੇ, ਕਲਾਕਾਰ ਵੀ ਆਏ ਨੇ ਮਿਲਣ ਦੇ ਲਈ।
ਹਾਂ ਹਾਂ
ਸਾਨੂੰ ਬਹੁਤ ਬਹੁਤ ਖੁਸ਼ੀ ਹੈ, ਰੱਬ ਦੀ ਮਿਹਰ ਹੋਈ ਹੈ, ਸਾਨੂੰ ਵੀ ਖੁਸ਼ੀ ਹੈ, ਸਾਡਾ ਸਿੱਧੂ ਮੂਸੇਵਾਲਾ ਭਰਾ ਆ ਗਿਆ ਇੱਕ।
ਹਾਂ ਹਾਂ
ਪਰ ਇੱਕ ਵਾਰੀ ਉਹਨਾਂ ਦੇ ਪਿੰਡ ਜਾ ਕੇ ਮਿਲ ਕੇ ਆਵਾਂਗੇ, ਇੱਥੇ ਮਿਲਣ ਦਾ ਕੋਈ ਜ਼ਿਆਦਾ ਫਾਇ ਫਾਇਦਾ ਤਾਂ ਹੈ ਨਹੀਂ, ਕਿਉਂ ਅਗਲਾ ਕੋਈ ਆਪਣੀ ਮਜ਼ਬੂਰੀ 'ਚ ਆਇਆ ਹੁੰਦਾ, ਆਪਾਂ ਫੋਟੋਗ੍ਰਾਫ ਕਰਾਈ ਜਾਂਦੇ ਹਾਂ।
ਹਾਂ ਹਾਂ ਹੂੰ
ਬਸ ਉਹਨਾਂ ਨੂੰ ਖੁਸ਼ੀ ਹੈ, ਸਾਨੂੰ ਵੀ ਖੁਸ਼ੀ ਬਹੁਤ ਜ਼ਿਆਦਾ ਜੀ।
ਹੂੰ ਤੁਸੀਂ ਵੀ ਫੈਨ ਹੋ ਸਿੱਧੂ ਮੂਸੇਵਾਲੇ ਦੇ? ਕਹਿੰਦੇ ਟੈਟੂ ਬਣਾਇਆ ਹੋਇਆ ਸਿੱਧੂ ਮੂਸੇਵਾਲੇ ਦਾ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ ਬਾਈ, ਜਿੱਥੇ ਸਿੱਧੂ ਮੂਸੇਵਾਲੇ ਦਾ ਫੈਨ ਹੈਗਾ, ਇਹਨੇ ਟੈਟੂ ਵੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਬਣਾਇਆ ਹੋਇਆ। ਜਿਸ ਦਿਨ ਤੋਂ ਬਠਿੰਡਾ ਅੰਦਰ ਛੋਟੇ ਸਿੱਧੂ ਮੂਸੇਵਾਲਾ ਨੇ ਜਨਮ ਲਿਆ, ਉਸ ਦਿਨ ਤੋਂ ਜਿੱਥੇ ਹਸਪਤਾਲ ਅੰਦਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਹਸਪਤਾਲ ਵਿੱਚ ਛੋਟੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਨੂੰ ਵਧਾਈ ਦੇਣ ਵਾਲੇ ਲਗਾਤਾਰ ਪੁੱਜ ਰਹੇ ਨੇ। ਜਿੱਥੇ ਵੱਡੇ ਕਲਾਕਾਰ ਪੁੱਜ ਰਹੇ ਨੇ, ਉੱਥੇ ਹੀ ਆਮ ਲੋਕ ਵੀ ਨੇ ਜਿਹੜੇ ਬਲਕੌਰ ਸਿੰਘ ਨੂੰ ਮਿਲਣ ਲਈ ਵਿਸ਼ੇਸ਼ ਤੌਰ ਤੇ ਪੁੱਜ ਰਹੇ ਨੇ, ਜਿੱਥੇ ਉਹਨਾਂ ਲਈ ਮਠਿਆਈਆਂ ਅਤੇ ਗੁਲਦਸਤੇ ਲੈ ਕੇ ਪੁੱਜ ਰਹੇ ਨੇ। ਇਸ ਦੌਰਾਨ ਹਸਪਤਾਲ ਦੇ ਬਿਲਕੁਲ ਸਾਹਮਣੇ ਫੁੱਲਾਂ ਵਾਲਿਆਂ ਦਾ ਕਹਿ ਰਹੀਏ ਜਾਂ ਗੁਲਦਸਤਿਆਂ ਵਾਲਿਆਂ ਦਾ ਕਹਿ ਰਹੀਏ, ਉਹ ਦਿਨ ਦੀ ਚਾਂਦੀ ਬਣੀ ਹੋਈ ਹੈ। ਅਸੀਂ ਹਸਪਤਾਲ ਦੇ ਬਿਲਕੁਲ ਸਾਹਮਣੇ ਖੜੇ ਆ, ਤਸਵੀਰਾਂ ਦਿਖਾ ਦਈਏ ਕਿ ਇਸ ਹਸਪਤਾਲ ਵਿੱਚ ਸਿੱਧੂ ਮੂਸੇ ਛੋਟੇ ਸਿੱਧੂ ਮੂਸੇਵਾਲਾ ਨੇ ਜਨਮ ਲਿਆ ਤੇ ਉਸ ਤੋਂ ਬਾਅਦ ਹਸਪਤਾਲ ਦੇ ਸਾਹਮਣੇ ਫੁੱਲ ਫੁੱਲਾਂ ਵਾਲਿਆਂ ਦਾ, ਗੁਲਦਸਤੇ ਬਣਾਉਣ ਵਾਲਿਆਂ ਦਾ ਚਾਂਦੀ ਬਣੀ ਹੋਈ ਹੈ, ਕਿਉਂਕਿ ਲੋਕ ਇੱਥੋਂ ਵੱਡੀ ਤਾਦਾਦ ਵਿੱਚ ਗੁਲਦਸਤੇ ਅਤੇ ਫੁੱਲ ਲੈ ਕੇ ਜਾਂਦੇ ਨੇ, ਜੋ ਕਿ ਛੋਟੇ ਸਿੱਧੂ ਮੂਸੇਵਾਲਾ ਨੂੰ ਵਧਾਈ ਦੇਣ ਜਾਂਦੇ ਨੇ, ਉਹਨਾਂ ਦੇ ਪਿਤਾ ਨੂੰ ਵਧਾਈ ਦੇਣ ਜਾਂਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਗੁਲਦਸਤੇ ਵਾਲੇ ਨਾਲ। ਬਾਈ ਜੀ, ਕੀ ਨਾਮ ਹੈ, ਕਿਵੇਂ ਕੰਮ ਚੱਲ ਰਿਹਾ ਫਿਰ ਜਦੋਂ ਦਾ ਛੋਟਾ ਸਿੱਧੂ ਮੂਸੇਵਾਲਾ ਨੇ ਜਨਮ ਲਿਆ, ਕਿੰਨਾ ਕੰਮ ਚੱਲ ਰਿਹਾ ਤੁਹਾਡਾ?
ਸਾਡਾ ਵਧੀਆ ਕੰਮ ਚੱਲ ਰਿਹਾ, ਜਦੋਂ ਤੋਂ ਪੈਦਾ ਹੋਏ ਨੇ ਉਹ ਸਾਡਾ ਵਧੀਆ ਕੰਮ ਚੱਲ ਰਿਹਾ, ਬੁੱਕ ਵਗੈਰਾ ਵਧੀਆ ਵਿਕ ਰਹੇ ਨੇ।
ਹਾਂ, ਕੌਣ ਕੌਣ ਲੈਣ ਆਉਂਦਾ ਬੁੱਕੇ?
ਕੰਮ
ਫਿਰ ਤੜਕੇ ਤੋਂ ਆ ਜਾਂਦੇ ਹੋ, ਫਿਰ ਤਾਂਤਾ ਲੱਗਿਆ ਰਹਿੰਦਾ ਇੱਥੇ?
ਹਾਂ, ਕਈ ਬੰਦੇ ਆ ਗਏ, ਮਿਸਟਰ ਕੋ ਪੁਲਿਸ ਵਾਲੇ ਵੀ ਆ ਕੇ ਗਏ ਨੇ, ਕਈ ਬੰਦੇ ਮਿਲ ਕੇ ਗਏ ਨੇ ਉਹਨਾਂ ਨੂੰ, ਕੋਈ ਫੈਨ ਵੀ ਆ ਕੇ ਮਿਲ ਕੇ ਗਏ ਨੇ ਉਹਨਾਂ ਦੇ, ਠੀਕ ਹੈ।
ਹਾਂ ਹਾਂ
ਔਰ ਵਾਧੂ ਬੰਦੇ ਆਏ ਨੇ। ਇੱਕ ਸਿੱਧੂ ਮੂਸੇ ਵਰਗਾ ਕਾਪੀ ਮੁੰਡਾ ਹੈਗਾ, ਉਹ ਵੀ ਮਿਲ ਕੇ ਗਿਆ ਸੀ। ਕਈ ਗਾਇਕਾਰ ਵੀ ਆਏ ਨੇ, ਕਲਾਕਾਰ ਵੀ ਆਏ ਨੇ ਮਿਲਣ ਦੇ ਲਈ।
ਹਾਂ ਹਾਂ
ਸਾਨੂੰ ਬਹੁਤ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਹਾਂ ਨਾਲੇ ਕਲਾਕਾਰਾਂ ਨੂੰ ਮਿਲ ਲੈਂਦੇ ਹੋ ਤੇ ਨਾਲੇ ਸਮਾਨ ਵੇਚ ਲੈਂਦੇ ਹੋ, ਦੋਵੇਂ ਕੰਮ ਹੋ ਜਾਂਦੇ ਆ।
ਦੋਨੋਂ ਕੰਮ ਹੋਈ ਜਾਂਦੇ ਜੀ, ਮਜ਼ੇ ਲੁੱਟੀ ਜਾਂਦੇ ਪੂਰੇ।
ਹਾਂ ਹਾਂ, ਰੌਣਕ ਲੱਗੀ ਵੀ ਉਹਦੇ ਦੀ ਪੂਰੀ ਫਿਰ। ਕਿ ਕਿਹੜੇ ਗੁਲਦਸਤੇ ਕਿਹੜੇ ਬਣਾਉਣੇ ਹੈਗੇ ਹੋ, ਕਿਹੜੇ ਜ਼ਿਆਦਾ ਵਿਕਦੇ ਆ ਤੁਹਾਡੇ?
ਪੂਰੀ ਰੌਣਕ ਲੱਗੀ ਹੋਈ ਹੈ। ਜ਼ਿਆਦਾਤਰ ਇਹ ਬੁੱਕੇ ਜ਼ਿਆਦਾ ਵਿਕਦੇ ਆ, ਦੇਖੋ ਜੋ ਇਸ ਤਰ੍ਹਾਂ ਦੇ ਬਣੀ ਜਾਂਦੇ ਆ, ਇਸ ਤਰ੍ਹਾਂ ਦੇ ਜ਼ਿਆਦਾ ਵਿਕਦੇ ਆ।
ਹਾਂ ਹਾਂ,
ਮਤਲਬ ਵਧੀਆ ਵਿਕੀ ਜਾਂਦੇ ਆ। ਬਸ ਰੱਬ ਦੀ ਮਿਹਰ ਹੋਈ ਹੈ, ਸਾਨੂੰ ਵੀ ਖੁਸ਼ੀ ਹੈ, ਸਾਡਾ ਸਿੱਧੂ ਮੂਸੇਵਾਲਾ ਭਰਾ ਆ ਗਿਆ ਇੱਕ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਹਾਂ ਹਾਂ ਹੂੰ
ਅਸੀਂ ਇੱਥੇ ਤਾਂ ਨਹੀਂ ਮਿਲੇ ਉਹਨਾਂ ਨੂੰ, ਜ਼ਿਆਦਾ ਘੱਟ ਵੱਧ ਹੀ ਮਿਲਦੇ ਆ, ਪਰ ਉਹਨਾਂ ਦੇ ਪਿੰਡ ਜਾ ਕੇ ਜ਼ਰੂਰ ਮਿਲ ਕੇ ਆਵਾਂਗੇ ਉਹਨਾਂ ਨੂੰ।
ਹਾਂ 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 ਉਹ ਜੇ ਤੜਕੇ ਹੱਥ ਨੇ ਨਿਕਲਦੇ ਆ ਬਾਪੂ ਜੀ ਬਲਕੌਰ ਸਿੰਘ, ਪਰ ਉਹ ਮਿਲਦੇ ਆ ਉਦੋਂ ਦੇਖਦੇ ਉਹਨਾਂ ਨੂੰ?
ਹਾਂਜੀ। ਹਾਂਜੀ ਹਾਂਜੀ ਦੇਖਦੇ ਹਾਂ, ਵੀਡੀਓ ਵਗੈਰਾ ਵੀ ਬਣਾਉਂਦੇ ਹਾਂ, ਨਾਲ ਵੀ ਜਾਂਦੇ ਹਾਂ।
ਹਾਂ ਹਾਂ
ਪਰ ਇੱਕ ਵਾਰੀ ਉਹਨਾਂ ਦੇ ਪਿੰਡ ਜਾ ਕੇ ਮਿਲ ਕੇ ਆਵਾਂਗੇ। ਇੱਥੇ ਮਿਲਣ ਦਾ ਕੋਈ ਜ਼ਿਆਦਾ ਫਾਇ ਫਾਇਦਾ ਤਾਂ ਹੈ ਨਹੀਂ, ਕਿਉਂ ਅਗਲਾ ਕੋਈ ਆਪਣੀ ਮਜਬੂਰੀ 'ਚ ਆਇਆ ਹੁੰਦਾ, ਆਪਾਂ ਫੋਟੋ ਵਗੈਰਾ ਕਰਾਈ ਜਾਂਦੇ ਹਾਂ।
ਹਾਂ ਹਾਂ ਹੂੰ
ਬਸ ਉਹਨਾਂ ਨੂੰ ਖੁਸ਼ੀ ਹੈ, ਸਾਨੂੰ ਵੀ ਖੁਸ਼ੀ ਬਹੁਤ ਜ਼ਿਆਦਾ ਜੀ।
ਹੂੰ ਤੁਸੀਂ ਵੀ ਫੈਨ ਹੋ ਸਿੱਧੂ ਮੂਸੇਵਾਲੇ ਦੇ? ਕਹਿੰਦੇ ਟੈਟੂ ਬਣਾਇਆ ਹੋਇਆ ਸਿੱਧੂ ਮੂਸੇਵਾਲੇ ਦਾ।
ਹਾਂਜੀ ਹਾਂਜੀ।
ਵਾਹ ਜੀ ਵਾਹ ਬਾਈ, ਜਿੱਥੇ ਸਿੱਧੂ ਮੂਸੇਵਾਲੇ ਦਾ ਫੈਨ ਹੈਗਾ, ਇਹਨੇ ਟੈਟੂ ਵੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਬਣਾਇਆ ਹੋਇਆ ਹੈ। ਨਾਲ ਇਹਦਾ ਫੁੱਲਾਂ ਦਾ ਕੰਮ ਹੈ। ਔਰ ਜਿਸ ਦਿਨ ਤੋਂ ਛੋਟੇ ਸਿੱਧੂ ਮੂਸੇਵਾਲਾ ਨੇ ਜਨਮ ਲਿਆ ਹੈ, ਉਸ ਦਿਨ ਤੋਂ ਇਹਦੀ ਕਹਿੰਦੇ ਚਾਂਦੀ ਹੈ। ਅ, ਲਗਾਤਾਰ ਲੋਕ ਨੇ ਜਿਹੜੇ ਇੱਥੋਂ ਗੁਲਦਸਤੇ ਲੈ ਕੇ ਜਾਂਦੇ ਨੇ, ਫੁੱਲ ਲੈ ਕੇ ਜਾਂਦੇ ਨੇ। ਸਿੱਧੂ ਮੂਸੇਵਾਲਾ, ਛੋਟੇ ਸਿੱਧੂ ਮੂਸੇਵਾਲਾ ਆਉਣ ਦੀ ਵਧਾਈ ਹੈ ਜਿਹੜੀ ਉਹਦੇ ਪਰਿਵਾਰ ਨੂੰ ਦਿੱਤੀ ਜਾ ਰਹੀ ਹੈ। ਜਿਵੇਂ ਪਹਿਲਾਂ ਵੀ ਦੇਖਿਆ ਕਿ ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਵਿਖੇ ਅ, ਆਮ ਲੋਕਾਂ ਦੇ ਬਹੁਤ ਰੁਜ਼ਗਾਰ ਚੱਲਦੇ ਨੇ, ਉੱਥੇ ਹੀ ਇਹਨਾਂ ਦਾ ਰੁਜ਼ਗਾਰ ਵੀ ਸਿੱਧੂ ਛੋਟੇ ਸਿੱਧੂ ਮੂਸੇਵਾਲਾ ਦੇ ਆਉਣ ਤੋਂ ਬਾਅਦ ਕਾਫੀ ਤੇਜ਼ ਹੋਇਆ, ਕਾਫੀ ਜ਼ਿਆਦਾ ਵਧਿਆ। ਮਨੀਸ਼ ਗਰਗ, PTC News, Bathinda.